ਸਮੂਹ ਦੇਸ਼ ਵਾਸੀਆਂ ਨੂੰ ਦੀਵਾਲੀ ਦੀ ਬਹੁਤ ਬਹੁਤ ਵਧਾਈ ਜੀ। ਦੀਵਾਲੀ ਸਾਡਾ ਬਹੁਤ ਹੀ ਮਹੱਤਵਪੂਰਨ ਪਰਵ ਹੈ ਔਰ ਬੜੇ ਪੁਰਾਣੇ ਸਮੇਂ ਤੋਂ, ਜਦੋਂ ਸ਼੍ਰੀ ਰਾਮਚੰਦਰ ਜੀ ਰਾਵਣ ਤੇ ਜਿੱਤ ਪਾ ਕੇ ਅਯੋਧਿਆ ਆਏ ਸੀ, ਉਦੋਂ ਤੋਂ ਇਹ ਤਿਉਹਾਰ ਮਨਾਇਆ ਜਾਂਦਾ ਹੈ ਔਰ ਉਹਦੇ ਬਾਅਦ ਸਿੱਖ ਗੁਰੂਆਂ ਨਾਲ ਵੀ ਸੰਬੰਧਿਤ ਆ, ਜੈਨ ਧਰਮ ਗੁਰੂਆਂ ਨਾਲ ਵੀ ਸੰਬੰਧਿਤ ਆ। ਕਹਿਣ ਦਾ ਭਾਵ ਇਹ ਹੈ ਕਿ ਪੂਰੇ ਭਾਰਤੀ ਸਮਾਜ ਦੇ ਵਿੱਚ ਇਹ ਤਿਉਹਾਰ ਆਪਣੇ ਆਪਣੇ ਢੰਗ ਨਾਲ ਮਨਾਇਆ ਜਾਂਦਾ ਹੈ ਔਰ ਸਾਰੇ ਲੋਕ ਬਹੁਤ ਜ਼ਿਆਦਾ ਇਹਦੇ 'ਚ ਇਨਵੋਲਵ ਹੁੰਦੇ ਆ, ਖੁਸ਼ੀਆਂ ਮਨਾਉਂਦੇ ਆ, ਮਠਿਆਈਆਂ ਵੰਡੀਆਂ ਜਾਂਦੀਆਂ, ਲਾਈਟਾਂ ਜਗਾਈਆਂ ਜਾਂਦੀਆਂ, ਪਟਾਕੇ ਚਲਾਏ ਜਾਂਦੇ ਆ, ਇੱਕ ਦੂਸਰੇ ਨੂੰ ਉਪਹਾਰ ਦਿੱਤੇ ਜਾਂਦੇ ਆ। ਤੋ ਐਸਾ ਇੱਕ ਅਦਵਿਤੀਯ ਤਿਉਹਾਰ ਸ਼ਾਇਦ ਹੀ ਦੁਨੀਆ 'ਚ ਕੋਈ ਹੋਵੇ। ਤੋ ਇਸ ਤਿਉਹਾਰ ਦੀ ਮੈਂ ਆਪਣੇ ਵੱਲੋਂ ਔਰ ਆਪਣੀ ਪਾਰਟੀ ਵੱਲੋਂ ਪੂਰੇ ਹੁਸ਼ਿਆਰਪੁਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਪਰਮਾਤਮਾ ਦੀ ਸਭ ਤੇ ਕਿਰਪਾ ਬਣੀ ਰਵੇ, ਭਾਈਚਾਰਾ ਬਣਿਆ ਰਹੇ ਔਰ ਹਿੰਦੁਸਤਾਨ ਤਰੱਕੀ ਦੀਆਂ ਲੀਹਾਂ ਤੇ ਅੱਗੇ ਵੱਧਦਾ ਜਾਵੇ।